ਜਥੇਦਾਰ ਪਾਲ ਸਿੰਘ ਫਰਾਂਸ ਨੇ ਕਿਹਾ ਕਿ ਸਿੱਖ ਕੌਮ ਦਾ ਮਾਣ ਮੱਤਾ ਇਤਿਹਾਸ ਹੈ। ਛੋਟੇ ਵੱਡੇ ਘੱਲੂਘਾਰਿਆਂ ਵਿੱਚ ਕੌਮ ਦਾ ਜਾਨੀ ਤੇ ਮਾਲੀ ਨੁਕਸਾਨ ਬਹੁਤ ਹੋਇਆ, ਪਰ ਉਸ ਵਕਤ ਦੇ ਸਿੱਖ ਕੌਮ ਦੇ ਜਰਨੈਲਾਂ ਨੇ ਸਿੱਖ ਪੰਥ ਨੂੰ ਖਤਮ ਕਰਨ ਦੇ ਮਨਸੂਬੇ ਘੜਨ ਵਾਲਿਆਂ ਤੇ ਸੁਪਨੇ ਲੈਣ ਵਾਲੇ ਅਬਦਾਲੀ ਵਰਗੇ ਦੁਸ਼ਮਣਾਂ ਨੂੰ ਖਤਮ ਕੀਤਾ। ਅੱਜ ਵੀ ਪੰਥ ਦਾ ਮੁਖੌਟਾ ਪਾ ਕੇ ਕੁਝ ਪੰਥ ਵਿਰੋਧੀ ਸ਼ਕਤੀਆਂ ਕੌਮ ਨੂੰ ਕਮਜ਼ੋਰ ਕਰਨ ਤੇ ਲੱਗੀਆਂ ਹੋਈਆਂ ਨੇ, ਜਿਸ ਕਰਕੇ ਸਿੱਖ ਰਾਜਨੀਤੀ ਵਿੱਚ ਬਹੁਤ ਵੱਡਾ ਖਲਾਅ ਪੈਦਾ ਹੋਇਆ। ਉਹਨਾਂ ਦੱਸਿਆ ਕਿ ਅਜਿਹੇ ਹਾਲਾਤਾਂ ਵਿੱਚ ਸਿੱਖ ਕੌਮ ਦੇ ਇਸ ਤਰਸਯੋਗ ਹਾਲਾਤਾਂ ਦੇ ਸੰਬੰਧਿਤ ਇੱਕ ਮੀਟਿੰਗ ਕੀਤੀ ਗਈ, ਜਿਸ ਦੇ ਨਤੀਜੇ ਤੋਂ ਬਾਅਦ ਇੱਥੇ ਪਹੁੰਚਿਆ ਗਿਆ ਕਿ ਤਿੰਨ ਦਹਾਕਿਆਂ ਤੋਂ ਪੰਜਾਬ ਦੀ ਸਿਆਸਤ ਤੇ Sgpc ਉੱਪਰ ਲਾਲਚੀ, ਮਕਾਰੀ, ਧੋਖੇਬਾਜ਼, ਨਿੱਜੀ ਸਵਾਰਥੀ ਇੱਕ ਪਰਿਵਾਰ ਦੇ ਗਲਬੇ ਦਾ ਕਬਜ਼ਾ ਹੈ। ਉਸ ਪਰਿਵਾਰ ਦਾ ਕਬਜ਼ਾ ਰਹਿਣ ਦਾ ਵੱਡਾ ਕਾਰਨ ਸਾਡੀ ਆਪਸੀ ਫੁੱਟ ਹੈ, ਜਿਸ ਕਰਕੇ ਇਸ ਪਰਿਵਾਰ ਨੇ ਚਾਲੀ ਸਾਲਾਂ ਤੋਂ ਪੰਥਕ ਸਿਆਸਤ ਤੇ ਕਬਜ਼ਾ ਕੀਤਾ ਹੋਇਆ। ਤੇ ਭਾਈ ਪਾਲ ਸਿੰਘ ਫਰਾਂਸ ਨੇ ਪੱਤਰਕਾਰਾਂ ਨਾਲ ਗੱਲ ਕਰਦਿਆਂ ਆਖਿਆ ਕਿ ਕਦੇ ਸਮਾਂ ਸੀ ਜਦ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਕੌਮੀ ਸੰਦੇਸ਼ ਰਾਹੀਂ ਕੇਂਦਰ ਜਾਂ ਪੰਜਾਬ ਸਰਕਾਰ ਨੂੰ ਵੰਗਾਰਦਾ ਸੀ ਤਾਂ ਦੁਨਿਆਵੀ ਤਾਕਤਾਂ ਨੂੰ ਕੰਬਣੀ ਛਿੜ ਜਾਂਦੀ ਸੀ। ਅੱਜ ਇੱਕ ਪਰਿਵਾਰ ਵੱਲੋਂ ਥਾਪੇ ਜਥੇਦਾਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੂੰ ਛੋਟੇ ਤੋਂ ਛੋਟਾ ਸਰਕਾਰੀ ਅਫਸਰ ਵੀ ਸਮਾਂ ਦੇਣ ਨੂੰ ਤਿਆਰ ਨਹੀਂ। ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਦੋ ਦਸੰਬਰ ਨੂੰ ਸੁਣਾਏ ਆਦੇਸ਼ ਨੂੰ ਰਾਸ਼ਟਰੀ ਅਹੁਦਿਆਂ ਨੂੰ ਤਰਸਦੇ ਤੇ ਰਾਜਨੀਤਿਕ ਪਾਵਰ ਵਿੱਚ ਬੈਠੇ ਅਖੌਤੀ ਸਿੱਖ ਲੀਡਰ ਮੰਨਣ ਨੂੰ ਤਿਆਰ ਨਹੀਂ। ਅੱਜ ਲੋੜ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੀ ਪ੍ਰਭੂ ਸੱਤਾ ਬਹਾਲ ਕਰਨ ਦੀ ਅਤੇ ਉਹ ਤਾਂ ਬਹਾਲ ਹੋਣੀ ਹੈ ਜਦ ਅਸੀਂ ਸਿਰ ਜੋੜ ਕੇ ਬੈਠ ਕੇ ਆਉਣ ਵਾਲੀਆਂ Sgpc ਦੀਆਂ ਚੋਣਾਂ ਵਿੱਚ ਸਰਬਸੰਮਤੀ ਨਾਲ ਰਹਿਤਬਾਨ ਦੂਰ ਅੰਦੇਸ਼ ਗੁਰਸਿੱਖਾਂ ਨੂੰ ਲਿਆਂਦਾ ਜਾਵੇ ਅਤੇ ਸਾਰੀਆਂ ਹੀ ਛੋਟੀਆਂ ਵੱਡੀਆਂ ਜਥੇਬੰਦੀਆਂ ਨੂੰ ਇਕੱਠੇ ਹੋ ਕੇ ਕੌਮੀ ਮਸਲਿਆਂ ਤੇ ਵਿਚਾਰ ਕਰਨਾ ਚਾਹੀਦਾ ਹੈ।